Sarbjit sangrurvi ਦੀ ਕਵਿਤਾ, ਨਾ ਮੂੰਹ ਲਾਇਆ ਕਦੇ ਵੀ ਮੈਂ ਤਾਂ ਨਸ਼ਿਆਂ ਨੂੰ। ਨਾ ਮੂੰਹ ਲਾਇਆ ਕਦੇ ਵੀ ਮੈਂ ਤਾਂ ਨਸ਼ਿਆਂ ਨੂੰ, ਨਸ਼ਾ ਤੇਰਾ ਜਦ ਦਾ ਮੈਨੂੰ ਚੜ੍ਹਿਆ ਏ, ਨਸ਼ਾ ਤੇਰਾ ਜਦ ਦਾ ਮੈਨੂੰ ਚੜ੍ਹਿਆ ਏ। ਤੇਰੇ ਹੁੰਦਿਆਂ ਸੀ ਰੌਣਕ ਬਥੇਰੀ, ਤੇਰੇ ਹੁੰਦਿਆਂ ਸੀ ਰੌਣਕ ਬਥੇਰੀ, ਬਿਨ ਤੇਰੇ ਨਾ ਕੋਈ ਆ ਖੜ੍ਹਿਆ ਏ, ਬਿਨ ਤੇਰੇ ਨਾ ਕੋਈ ਆ ਖੜ੍ਹਿਆ ਏ। ਸਾਲ ਕਿੰਨੇ ਨੇ ਬੀਤੇ, ਬੀਤੇ ਵਿਛੜਿਆਂ ਨੂੰ। ਸਾਲ ਕਿੰਨੇ ਨੇ ਬੀਤੇ, ਬੀਤੇ ਵਿਛੜਿਆਂ ਨੂੰ, ਕੋਲ ਕਿਸੇ ਖੜ੍ਹਨ ਨੂੰ ਨਾ ਦਿਲ ਮੇਰਾ ਕਰਿਆ ਏ, ਕੋਲ ਕਿਸੇ ਖੜ੍ਹਨ ਨੂੰ ਨਾ ਦਿਲ ਮੇਰਾ ਕਰਿਆ ਏ। ਨਹੀਂ ਜਾਣਦਾ ਕੋਈ ਬਿਨ ਮੇਰੇ, ਨਹੀਂ ਜਾਣਦਾ ਕੋਈ ਬਿਨ ਮੇਰੇ, ਕਿੰਨੀ ਵਾਰੀ ਬਿਨ ਮੌਤੇ ਬਿਨ ਤੇਰੇ ਮਰਿਆ ਏ, ਬਿਨ ਤੇਰੇ ਮਰਿਆ ਏ। ਤੈਨੂੰ ਜਦ ਅਸਾਂ ਛੱਡਿਆ ਨਹੀਂ, ਛੱਡ ਦੇਵਾਂਗੇ ਦੱਸ।